ਜੇ ਤੁਸੀਂ ਦੇਖਿਆ ਹੋਣਾ, ਇੱਕ ਸੋਸ਼ਲ ਮੀਡੀਆ ਦੇ ਉੱਤੇ ਚਰਚਿਤ ਨਾਮ ਸੀ ਕਮਲ ਕੌਰ, ਉਹਦਾ ਕਤਲ ਕਰ ਦਿੱਤਾ ਗਿਆ ਤੇ ਤੁਹਾਡੇ ਕੋਲ ਸ਼ਿਵ ਸੈਨਿਕ ਉਹਦੇ ਹੱਕ ਦੇ ਵਿੱਚ ਖੜ ਗਏ।
ਨਹੀਂ, ਜਿਹੜੇ ਵੀ ਹੱਕ 'ਚ ਖੜੇ ਮਹਿਰੋਂ ਦੇ, ਉਹ ਗਲਤ ਹੈ। ਮੇਰਾ ਆਫੀਸ਼ੀਅਲੀ ਸਟੇਟਮੈਂਟ ਹੈ, ਮੇਰੀ ਪਾਰਟੀ ਦਾ ਸਟੇਟਮੈਂਟ ਹੈ, ਸਾਡੀ ਪਾਰਟੀ ਦਾ ਕੋਈ ਲੀਡਰ ਉਹਨਾਂ ਦੇ ਹੱਕ 'ਚ ਨਹੀਂ ਖੜਾ ਹੋਇਆ, ਕਿਉਂਕਿ ਅਸੀਂ ਸਮਝਦੇ ਹਾਂ ਕਿ ਇੱਕ ਔਰਤ ਦਾ ਕਤਲ ਕਰ ਦੇਣਾ, ਔਰ ਉਹ ਵੀ ਨਿਹੱਥੇ ਦਾ, ਔਰ ਉਹ ਵੀ ਉਸ ਨੂੰ ਅਣਜਾਣ ਦੇ ਵਿੱਚ, ਉਹ ਕੋਈ ਬਹਾਦਰੀ ਦਾ ਕੰਮ ਨਹੀਂ ਹੈ। ਕਿਉਂਕਿ ਅਗਰ ਉਹ ਕੁਝ ਗਲਤ ਕਰ ਰਹੀ ਸੀਗੀ, ਸੰਸਕ੍ਰਿਤੀ ਦੇ ਖਿਲਾਫ ਸੀ ਜਾਂ ਸੱਭਿਆਚਾਰ ਦੇ ਖਿਲਾਫ ਸੀਗਾ, ਤਾਂ ਉਹਨੂੰ ਰੋਕਣ ਲਈ ਸਾਡੇ ਦੇਸ਼ ਦੇ ਵਿੱਚ ਸੰਵਿਧਾਨ ਮੌਜੂਦ ਹੈ। ਅਸੀਂ ਸੰਵਿਧਾਨ ਔਰ ਕਾਨੂੰਨੀ ਤਰੀਕੇ ਦਾ ਆਸਰਾ ਲੈ ਕਰਕੇ ਅਸੀਂ ਉਹਦੇ ਖਿਲਾਫ ਸਖਤ ਕਾਰਵਾਈ ਕਰਾ ਸਕਦੇ ਸੀ। ਇਹ ਕੋਈ ਤਾਲਿਬਾਨ ਦਾ ਦੇਸ਼ ਤਾਂ ਹੈ ਨਹੀਂ, ਇਹ ਕੋਈ ਅਫਗਾਨਿਸਤਾਨ ਦਾ ਦੇਸ਼ ਨਹੀਂ ਵੀ ਜੋ ਤੁਹਾਨੂੰ ਪਸੰਦ ਨਾ ਆਏ ਉਹਦੇ ਖਿਲਾਫ ਤੁਸੀਂ ਉਹਨੂੰ ਹੱਤਿਆ ਕਰ ਦੋਗੇ, ਉਹਨੂੰ ਮਾਰ ਦੋਗੇ। ਇਹ ਤਾਲਿਬਾਨੀ ਹਕੂਮਤ ਤੇ ਚੱਲ ਨਹੀਂ ਰਹੀ। ਇਸ ਕਰਕੇ ਮੈਂ ਸ਼ਿਵ ਸੈਨਾ ਹਿੰਦੁਸਤਾਨ ਦੇ ਰਾਸ਼ਟਰੀ ਪ੍ਰਧਾਨ ਹੋਣ ਦੇ ਨਾਤੇ ਮੈਂ ਉਹਨਾਂ ਜਿਹੜੇ ਨਿਹੰਗ ਸੀਗੇ ਉਹਨਾਂ ਦੀ ਕਿਸੇ ਕਾਰਵਾਈ ਦਾ ਸਮਰਥਨ ਨਹੀਂ ਕਰਦਾ, ਔਰ ਨਾ ਹੀ ਮੈਂ ਉਸ ਔਰਤ ਦਾ ਸਮਰਥਨ ਕਰਦਾ ਜਿਹੜੇ ਕਿ ਨੈਤਿਕ ਪਤਨ ਦਾ ਕਾਰਨ ਬਣੇ। ਲੇਕਿਨ ਜਿਹੜੀ ਵੀ ਕਾਰਵਾਈ ਹੋਣੀ ਚਾਹੀਦੀ ਹੈ ਉਹ ਦੇਸ਼ ਦੇ ਸੰਵਿਧਾਨ ਦੇ ਕਾਨੂੰਨ ਦੇ ਅਨੁਸਾਰ ਹੋਣੀ ਚਾਹੀਦੀ ਹੈ, ਔਰ ਦੇਸ਼ ਦਾ ਕਾਨੂੰਨ ਸਮਰੱਥ ਹੈ ਇਹੋ ਜਿਹੀਆਂ ਕਾਰਵਾਈਆਂ ਨੂੰ ਰੋਕਣ।
ਤੁਸੀਂ ਕਹਿੰਦੇ ਹੋ ਕਿ ਸਾਡਾ ਮਹਿਰੋਂ ਦੇ ਉਲਟ ਚੱਲਦੇ ਹੋ ਤੁਸੀਂ, ਅਸ਼ਲੀਲਤਾ ਫੈਲਾਉਣ ਵਾਲਿਆਂ ਦੇ ਹੱਕ ਚੋਂ ਜਾਂ ਜਾਇਜ਼ ਕਹਿੰਦੇ ਹੋ ਕਿ ਉਹਨੂੰ?
ਤੁਸੀਂ ਮੇਰੀ ਸਟੇਟਮੈਂਟ ਨੂੰ ਧਿਆਨ ਨਾਲ ਨਹੀਂ ਸੁਣਿਆ। ਮੈਂਨੇ ਕਿਹਾ ਮੈਂ ਉਸ ਔਰਤ ਦਾ ਵੀ ਸਮਰਥਨ ਨਹੀਂ ਕਰਦਾ ਜਿਹੜੇ ਸਮਾਜਿਕ ਨੈਤਿਕ ਪਤਨ ਦਾ ਕਾਰਨ ਬਣੇ। ਮੈਂ ਉਸ ਔਰਤ ਨੂੰ ਸਮਰਥਨ ਨਹੀਂ ਕਰ ਰਿਹਾ, ਨਾ ਹੀ ਮੈਂ ਕਹਿ ਰਿਹਾ ਕਿ ਉਹਨੂੰ ਪੂਰੀ ਆਜ਼ਾਦੀ ਹੈ ਕਿ ਉਹ ਆਪਣੇ ਸਮਾਜਿਕ ਕਦਰਾਂ ਕੀਮਤਾਂ ਦੇ ਉਲਟ ਚੱਲ ਜਾਏ, ਪਰ ਮਹਿਰੋਂ ਨੂੰ ਵੀ ਕੋਈ ਹੱਕ ਨਹੀਂ ਹੈ ਕਿ ਉਹ ਜੱਜ ਬਣ ਕੇ ਕਾਰਵਾਈ ਕਰ ਦੇ। ਇਹ ਤਾਂ ਫਿਰ ਜੰਗਲ ਰਾਜ ਹੋ ਜਾਏਗਾ। ਮੈਨੂੰ ਕੋਈ ਔਰਤ ਪਸੰਦ ਨਹੀਂ ਆਏਗੀ ਵੀ ਇਹਨੇ ਫਰਾਕ ਕਿਉਂ ਪਾਈ ਹੈ, ਇਹਨੇ ਇਹ ਕਿਉਂ ਪਾਇਆ, ਤੇ ਮੈਂ ਚਾਕੂ ਕੱਢ ਕੇ ਉਹਦੀ ਹੱਤਿਆ ਕਰ ਦਾਂਗਾ। ਇਹ ਤਾਂ ਕੋਈ ਸਾਡੇ ਦੇਸ਼ ਦਾ ਸੱਭਿਆਚਾਰ ਨਹੀਂ ਹੈਗਾ। ਸਾਡੇ ਦੇਸ਼ ਦੇ ਵਿੱਚ ਕਾਨੂੰਨ ਹੈ, ਸੰਵਿਧਾਨ ਹੈ। ਅਗਰ ਉਹ ਕਾਨੂੰਨ ਦੇ ਅਨੁਸਾਰ ਉਹ ਔਰਤ ਕੰਮ ਨਹੀਂ ਕਰ ਰਹੀ, ਅਸੀਂ ਉਹਦੇ ਖਿਲਾਫ ਆਪਣਾ ਕਾਨੂੰਨੀ ਸ਼ਿਕਾਇਤ ਕਰ ਸਕਦੇ ਹਾਂ, ਕਾਨੂੰਨੀ ਤੌਰ ਤੇ ਕਾਰਵਾਈ ਕਰ ਸਕਦੇ ਹਾਂ। ਔਰ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਕਾਨੂੰਨੀ ਤੌਰ ਤਰੀਕੇ ਨਾਲ ਰੋਕੀਆਂ ਗਈਆਂ। ਸਾਡੇ ਦੇਸ਼ 'ਚ ਬਹੁਤ ਸਾਰੇ ਪਾਕਸੋ ਐਕਟ ਹੈ, ਦੂਸਰੇ ਕਾਨੂੰਨ ਹੈ, ਕਾਰਵਾਈ ਹੋ ਸਕਦੀ ਹੈ। ਤੁਸੀਂ ਵੀ ਤਾਂ ਆਪਣੇ ਵਿਊਜ਼ ਵਧਾਉਣ ਦੇ ਲਈ, ਸਸਤੀ ਸ਼ੋਹਰਤ ਦੇ ਲਈ ਗੁਰੂ ਸਾਹਿਬ ਦੇ ਦਿੱਤੇ ਹੋਏ ਬਾਣੇ ਔਰ ਗੁਰੂ ਸਾਹਿਬ ਦੇ ਦਿੱਤੇ ਹੋਏ ਹਥਿਆਰਾਂ ਦਾ ਦੁਰਉਪਯੋਗ ਨਹੀਂ ਕਰ ਸਕਦੇ।